ਜੋ ਅਸੀਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ ਜਿਹਦੇ ਵੱਡੇ ਲੀਡਰ ਗਰਾਹਾਂ ਸਾਹਿਬ ਲੱਖੋਵਾਲ ਜੀ ਮਨਜੀਤ ਧਨੇਰ ਚੋਹਾਨ ਸੀਗੇ ਉਹਨਾਂ ਦੇ ਲੀਡਰਸ਼ਿਪ ਉਹਨਾਂ ਨੇ ਪੰਜ ਨੂੰ ਅੱਜ ਚੰਡੀਗੜ੍ਹ ਜਾਣਾ ਸੀਗਾ ਅਰ ਪੰਜਾਬ ਤੇ ਕੇਂਦਰ ਸਰਕਾਰ ਨਾਲ ਮੰਗਾਂ ਨੂੰ ਲੈ ਕੇ ਆਪਣਾ ਮੋਰਚਾ ਲਾਉਣਾ ਸੀ ਕੇਂਦਰ ਕੋ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ 17 ਜਾਂ 34 ਸੈਕਟਰ ਮੰਗਿਆ ਇਹਨਾਂ ਨੇ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਜਿਹੜੇ মিডিਆ ਤੋਂ ਪਤਾ ਲੱਗ ਰਿਹਾ ਔਰ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਕਹਿ ਕੇ ਚਲੇ ਗਏ ਵੀ ਤੁਸੀਂ ਜੋ ਕਰਨਾ ਕਰ ਲੋ ਜੜੀਆਂ ਥੋਡੀਆਂ ਪਹਿਲੀਆਂ ਮੰਗਾ ਮੰਨੀਆਂ ਹੋ ਜਾਂ ਉਹ ਵੀ ਨਹੀਂ ਮੈਂ ਮੰਨਦਾ ਹੈਗਾ ਇਹ ਮੈਨੂੰ ਲੱਗਦਾ ਜੋ ਮੇਰਾ ਵੀ ਤਜਰਬਾ ਰਿਹਾ ਦੋ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ ਕੈਪਟਨ ਅਮਨਿੰਦਰ ਦੀ ਸਰਕਾਰ ਵੀ ਦੋ ਵਾਰ ਰਹੀ ਕਦੀ ਕਿਸੇ ਮੁੱਖ ਮੰਤਰੀ ਐ ਉੱਠ ਕੇ ਨਹੀਂ ਗਿਆ ਮੀਟਿੰਗ ਚੋਂ ਨਾ ਇਹੋ ਜਿਹਾ ਬਿਹੇਵਰ ਆਵਾ ਜੋ ਮੈਂ ਦੇਖਿਆ ਇਹ ਮਾੜੀ ਗੱਲ ਸੀ ਚਲੋ ਤੁਸੀਂ ਗੱਲ ਮੰਨਣੀਆਂ ਮੰਗਾ ਮੰਨਣੀਆਂ ਨਹੀਂ ਮੰਨੀਆਂ ਤੁਹਾਡੀ ਮਰਜ਼ੀ ਆ ਉਹਨਾਂ ਨੂੰ ਥਾਂ ਦੇ ਦਿਓ ਪ੍ਰਦਰਸ਼ਨ ਕਰ ਲੈਣ ਫਿਰ ਪਰਸੋਂ ਤੋਂ ਛਾਪੇਮਾਰੀ ਕਰਕੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਬਹੁਤ ਸਾਰੇ ਮੈਨੂੰ ਲੱਗਦਾ ਦਰਜਣਾਂ ਕਿਸਾਨ ਜੇਲ੍ਹਾਂ ਚ ਚਲੇ ਗਏ ਆ ਅੱਜ ਵੀ ਵੱਡੇ ਹੈਵੀ ਬੈਰੀਕੇਟਿੰਗ ਕਰਕੇ ਉਹਨਾਂ ਨੂੰ ਚੰਡੀਗੜ੍ਹ ਜਾਣੋਂ ਰੋਕਿਆ ਜਾ ਰਿਹਾ ਹੈਗਾ ਤਾਂ ਇਹ ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਸਰਕਾਰ ਨੇ ਅਸੀਂ ਉਹਦੇ ਵਿਰੁੱਧ ਦੇ ਵਿੱਚ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਵੱਲੋਂ ਜੜਾਵਾ ਅੱਜ ਅੰਮ੍ਰਿਤਸਰ ਦੇ ਵਿੱਚ 21 ਥਾਵਾਂ ਤੇ ਤੇ ਲਗਭਗ ਕਹਿ ਲੋ ਵੀ 18 ਜ਼ਿਲ੍ਹੇ ਜਿਹੜੇ ਨੇ ਸਾਡੇ ਕਿਸਾਨ ਵੀ ਦੁਸ਼ਕੜ ਵਿੱਚ ਡੇ ਉੱਥੇ ਦਸਿਓ ਹਜ਼ਾਰ ਕਿਸਾਨ ਜੜਿਆ ਅੱਜ ਅਰਥੀ ਫੂਕ ਮਜਾਰਾ ਕਰਨਗੇ ਇਹ ਜ਼ਬਰ ਦੇ ਵਿਰੁੱਧ ਕਮਮ ਦੀ ਲੀਡਰਸ਼ਿਪ ਜਿੱਦਾ ਮਨਜੀਤ ਰਾਏ ਜੀ ਆ ਉਹਨਾਂ ਦੀ ਸਾਰੀ ਜੂਨੀਅਨ ਨੂੰ ਛਾਪੇ ਮਾਰੀ ਬੀਕੇ ਜੂ ਸ਼ਹੀਦ ਪਕਰ ਸਿੰਘ ਦੀ ਮਹੱਲੀ ਦੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਤੋਂ ਗਾਂ ਬੀਕੇ ਜੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੀ ਜਥੇਬੰਦੀ ਬੀਕੇ ਜੂ ਆਪਣਾ ਬੀਕੇ ਜੂ ਬਹਿਰੂ ਸਾਹਿਬ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਲਬਾਖ ਸਿੰਘ ਦੀ ਗੱਲ ਜਿੰਨਾਂ ਦਾ ਪ੍ਰੋਗਰਾਮ ਨਹੀਂ ਸੀਗਾ ਸਾਡੇ ਤਰਨਤਾਰ ਤੋਂ ਬੰਦੇ ਗ੍ਰਿਫਤਾਰ ਕੀਤੇ ਗਏ ਥਾਣਿਆਂ ਘਾੜੀ ਧਰਨੇ ਲਾ ਕੇ ਸੀ ਛੜਾਏ ਹੈਗਾ ਤਾਂ ਸਰਕਾਰ ਜ਼ਬਰ ਤੇ ਆਈ ਹੋਈ ਹੈ ਮੈਂ ਸਿਰ ਮੁੱਖ ਮੰਤਰੀ ਨੂੰ ਨਿਮਰਤਾ ਸਾਥ ਬੇਨਤੀ ਕਰਨਾ ਚਾਹੂੰਗਾ ਕਿ ਇੱਥੇ ਤਾਂ ਬਾਦਲ ਸਾਹਿਬ ਆਰਮਡ ਸੈਨਿਕ ਫੋਰਸ ਲੈ ਕੇ ਵੀ ਆਉਂਦੇ ਰਹੇ ਆ ਤੁਸੀਂ ਉਹ ਕਸਰ ਛੱਡਤੀ ਇਹ ਪੰਜਾਬ ਵਾਲੇ ਲੋਕ ਆ ਜਬਰ ਨਹੀਂ ਬਰਦਾਸ਼ਤ ਕਰਦੇ ਹੁੰਦੇ ਔਰ ਅਸੀਂ ਕਹਿੰਨੇ ਆ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਵੀ ਸਾਡੀ 3 ਕਰੋੜ ਲੋਕਾਂ ਪ੍ਰਤੀ ਜਵਾਬ ਦੇਈ ਆ ਆਜੋ ਸਾਡੇ ਨਾਲ ਤੁਹਾਨੂੰ ਰਾਵੀ ਤੇ ਲੈ ਜੰਨੇ ਆ ਤੁਹਾਡੀ ਨਜਾਇਜ਼ ਮਾਈਨਿੰਗ ਦਿਖਾ ਦਿੰਨੇ ਆ ਵਿਆਸਤੇ ਲੈ ਜੰਨੇ ਆ ਅੱਜ ਵੀ ਪਿੰਡਾਂ ਵਿੱਚ ਨਸ਼ਾ ਸ਼ਰਿਆਂ ਵਿੱਚ ਬਿਕਦਾ ਜਿਵੇਂ ਅਸੀਂ ਝੂਠੇ ਹੋਈਏ ਅਸੀਂ ਉਹਦਾ ਛੱਡ ਦਾਂਗਾ ਅੱਜ ਤੁਹਾਨੂੰ ਮੁਖਾ ਦਿੰਨੇ ਆ ਵੀ ਕਿੱਥੇ ਰਹੇ 3 ਸਾਲ ਅੱਜ ਗੋਭੀ ਕਿਸਾਨਾਂ ਦੀ ਮੰਡੀ ਵਿੱਚ ਰੋਲ ਰਹੀ ਆ ਤੁਸੀਂ ਕਿੱਥੇ ਜੇ ਆ ਪਿਛਲੇ ਦਿਨੀ ਸਾਡਾ ਝੋਨਾ ਮੰਡੀਆਂ ਚ ਰੁਲ ਗਿਆ ਤੁਸੀਂ ਕਿੱਥੇ ਰਹੇ ਅਸੀਂ ਧਰਨੇ ਲਾ ਕੇ ਝੋਨਾ ਬਕਾਇਆ ਅੱਜ ਵੀ ਪੰਜਾਬ ਦੇ ਸੈਲਰਾਂ ਵਿੱਚ ਝੋਨਾ ਨਹੀਂ ਛੜਿਆ ਜਾ ਰਿਹਾ ਪੰਜਾਬ ਦੇ ਚੌਲ ਨਹੀਂ ਗਏ ਹੈਗੇ ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਹੈਗੀ ਹੈਗੀ ਆ ਪ੍ਰਧਾਨ ਮੰਤਰੀ ਦਾ ਤਰਕ ਹੈ ਵੀ ਜਨਤਾ ਨੂੰ ਪਰੇਸ਼ਾਨ ਕਰਦੇ ਆ ਕਿਸਾਨ ਹਰ 15 ਦਿਨ ਬਾਅਦ ਕੋਈ ਜਥੇਬੰਦੀ ਪਲਾਨ ਕਰਕੇ ਬੈਹ ਜਾਂਦੀ ਵੀ ਪਹਿਲਾਂ ਇਹਨੇ ਧਰਨਾ ਦਿੱਤਾ ਹੋਣਾ ਅਸੀਂ ਦੇਣਾ ਮੈਂ ਕਹਿੰਨਾ ਮੁੱਖ ਮੰਤਰੀ ਸਾਹਿਬ ਇੱਕ ਸਾਲ ਦਾ ਰਿਕਾਰਡ ਕੱਢਣ ਜੜੇ ਉਹ ਕਹਿੰਦੇ ਵੀ ਮੈਂ ਜਦੋਂ ਦਿੱਲੀ ਜਾਣਾ ਤੇ ਰੇਲਾਂ ਜਾਮ ਹੁੰਦੀਆਂ ਦੱਸਣ ਪਿਛਲੇ ਅੱਜ ਕਰ ਕੀ ਮਹੀਨੇ ਕਿੰਨੇ ਰੇਲ ਜਾਮ ਕੀਤੀ ਪਿਛਲੇ ਮਹੀਨੇ ਪਿਛਲੇ 8 ਮਹੀਨੇ ਜ਼ਰ ਕਾਟ ਕੱਢ ਲੈ। ਇਹ ਕਿਉਂ ਬੋਲਿਆ ਜਾ ਰਿਹਾ ਵੀ ਜਨਤਾ ਦੇ ਵਿੱਚ ਕਿਸਾਨ ਮਜ਼ਦੂਰ ਆਗੂ ਜਿਹੜੇ ਉਹਨਾਂ ਦੀ ਕਿਰਦਾਰ ਕੁਸੀ ਹੋ ਸਕੇ ਬਾਕੀ ਤਾਂ ਵਿਰੋਧੀ ਤੇ ਲੜ ਨਹੀਂ ਰਿਹਾ। ਲਾੜੀ ਕਿਸਾਨ ਮਜ਼ਦੂਰ ਲਹੇ ਆ ਮੈਂ ਕਹਿੰਦਾ ਇਹ 3 ਕਰੋੜ ਪੰਜਾਬੀਆਂ ਨੇ ਫੈਸਲਾ ਕਰਨਾ ਅਸੀਂ ਗਲਤ ਆ ਸਾਨੂੰ ਵੀ ਪੰਜਾਬੀ ਗਲਤ ਕਹਿ ਸਕਦੇ ਕਿ ਮੈਂ 3 ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਕੋਈ ਇਕੱਲੇ ਕਿਸਾਨਾਂ ਦਾ ਮੈਂ ਮੈਂ ਕਦੋਂ ਕਹਿਣਾ ਵੀ ਕਿਸਾਨਾਂ ਦੀ ਆਬਾਦੀ ਵੀ ਦੇਖ ਲੈਣਾ ਫਿਰ ਕਿੰਨੀ ਹੈਗੀ ਆ ਮੈਂ ਕਹਿੰਦਾ ਦੁਕਾਨਦਾਰਾਂ ਦੀ ਨੁਮਾਇੰਦਗੀ ਕਰ ਲਓ ਜਿਹੜਾ ਆਨਲਾਈਨ ਵਪਾਰ ਹੋ ਰਿਹਾ ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ ਜਿਨ੍ਹਾਂ ਦੁਕਾਨਦਾਰੀ ਉਜੜਨੀ ਆ ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਆ ਜਿਹੜੇ 33 ਵੱਡੇ ਮਾਲ ਲੱਗ ਰਹੇ ਨੇ ਜਿਨ੍ਹਾਂ ਸਾਡੀ ਖੇਤੀ ਮੰਡੀ ਜਾੜਨੀ ਆ ਉਹਨਾਂ ਦੀ ਆ ਤੇ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਵੀਡੀਓ ਦਿਖਾ ਦਈਏ ਕਿੰਨੀਆਂ ਤੋੜੀਆਂ ਬਤਾਈਆਂ ਦੀਆਂ ਵੀਡੀਓ ਕਿੰਨੀਆਂ ਹੈਗੀਆਂ ਵਾ ਜੜੀਆਂ ਉਹ ਬਖਾ ਦਈਆਂ ਕਿੰਨੀਆਂ ਹੈਗੀਆਂ ਵਾ ਉਹ ਕਿੰਨੀਆਂ ਵੀਡੀਓ ਹੈਗੀਆਂ ਜਿੱਚ ਤੁਸੀਂ ਸਾਡੇ ਧਰਨਿਆਂ 'ਚ ਬਹਿੰਦੇ ਰਹੇ ਹੋ ਜਦੋਂ ਤੁਸੀਂ ਧਰਨਿਆਂ 'ਤੇ ਬਹਿੰਦੇ ਹੋ ਉਦੋਂ ਤਾਂ ਅਸੀਂ ਚੰਗੇ ਸੀਗੇ ਹੁਣ ਧਰਨੇ ਸਾਡੇ ਮਾੜੇ ਕੋ ਕੇ ਮੈਂ ਕਹਿੰਨਾ ਜੜੇ ਉਹ ਕਹਿੰਦੇ ਨੇ ਮੈਂ ਕਿਸਾਨਾਂ ਦਾ ਪੁੱਤ ਆ ਤੇ ਵਾਹੀ ਕਰਦਾ ਵਾ ਮੈਨੂੰ ਪਤਾ ਮੈਂ ਕਹਿੰਨਾ ਮੁੱਖ ਮੰਤਰੀ ਜੀ ਆ ਜੀਏ ਆਪਾਂ ਸਟਾਲੇ ਦਾ ਬੀਜ ਕਹਿੰਦੇ ਖੇਤੀ 'ਚ ਔਖਾ ਹੁੰਦਾ ਦੇਣਾ ਤੋਰੀਏ ਦਾ ਬੀਜ ਦੇਣਾ ਵੀ ਔਖਾ ਹੁੰਦਾ ਆਪਾਂ ਬੀਜ ਦੇ ਕੇ ਵੇਖ ਲੀਏ ਕਿਸਾਨਾਂ ਦਾ ਪੁੱਤ ਕੌਣ ਹੈਗਾ ਅਸੀਂ ਵੀ ਕਿਸਾਨਾਂ ਦੇ ਪੁੱਤ ਆ ਜਿੰਨੇ ਯੂਨੀਅਨ ਵਾਲੇ ਕਿਸਾਨ ਨੇ ਉਹਨਾਂ ਖੇਤ ਨਹੀਂ ਗਏ ਜਿੱਨਾ ਮੈਂ ਖੇਤ ਜਾਂਦਾ ਮੈਂ ਕਹਿੰਦਾ ਇੱਕ ਕੀਤਾ ਆਨਲਾਈਨ ਵੀਡੀਓ ਲਾਈਏ ਤੋੜੀਏ ਦਾ ਵੀ ਦੇਖ ਕੇ ਵੇਖ ਲੈਨੇ ਕਿੰਨੂ ਵੀ ਦੇਣਾ ਆਉਂਦਾ ਪੂਰਾ ਅਸੀਂ ਕਿਹੜਾ ਕਹਿੰਦੇ ਵੀ ਨਹੀਂ ਆਉਂਦਾ ਪੱਠੇ ਵੱਢ ਕੇ ਵੇਖ ਲੈਨੇ ਆ ਭਰੀਆਂ ਚੁੱਕ ਕੇ ਦੇਖ ਲੈਨੇ ਆ ਪਤਾ ਲੱਗੂ ਵੀ ਤੁਹਾਡੇ ਹੱਥਾਂ ਤੇ ਛਾਲੇ ਪੈਂਦੇ ਕਿ ਸਾਡੇਾਂ ਤੇ ਪੈਂਦੇ ਆ ਜੇ ਅਸੀਂ ਨਾ ਕੰਮ ਕੀਤਾ ਹੋਊ ਸਾਡੇਾਂ ਤੇ ਪੈਣਗੇ ਇਹਦਾ ਡਾਕਟਰਾਂ ਨੇ ਪੰਜਾਂ ਮਿੰਟਾਂ ਹੀ ਦੱਸ ਦੇਣਾ ਸਵਾਲ ਇਹ ਨਹੀਂ ਵੀ ਖੇਤੀ ਕੌਣ ਕਰਦਾ ਕੌਣ ਨਹੀਂ ਕਰਦਾ ਸਵਾਲ ਆ ਮੁੱਖ ਮੰਤਰੀ ਸਾਹਿਬ ਤੁਹਾਡੇ ਰਾਜ ਵਿੱਚ ਸਾਡੀ ਮਾਂ ਭੈਣ 6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦੀ ਇੱਥੇ ਸੈਂਕੜੇ ਵਾਰਦਾਤਾ ਹੋ ਰਹੀਆਂ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਬਹਿ ਕੇ ਗੱਲ ਕਰ ਲੋ ਤੁਹਾਡੇ 92 ਵਿਧਾਇਕ ਤੁਹਾਡੇ ਚੇਅਰਮੈਨ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪੁਲਿਸ ਦਾ ਕਿੰਨਾ ਅਮਲਾ ਫੈਲਾ ਫਿਰਦਾ ਤੁਸੀਂ ਕਹਿੰਦੇ ਹੋ ਵੀਆਈਪੀ ਕਲਚਰ ਖਤਮ ਕਰਨਾ ਕਿੱਥੇ ਗਿਆ ਅੱਧੀ ਫੋਰਸ ਤੁਹਾਡੇ ਟੱਪ ਪਰਦੇ ਦੀ ਵਾਲੇ ਘੁੰਮਣ ਈ ਆ ਫਿਰ ਇਹ 3 ਕਰੋੜ ਲੋਕਾਂ ਦੀ ਜਵਾਬਦੇਹੀ ਕਿੱਥੇ ਹੈਗੀ ਆ ਹਾਂ ਤੁਹਾਡੀ ਅਮਿਤ ਸ਼ਾਹ ਜੀ ਨਾਲ ਗੁੱਡਵਿਲ ਆ ਚੰਗੀ ਗੱਲ ਆ ਹਾਹੀ ਤੇਨੇ ਕੱਲ ਨੂੰ 27 ਨੂੰ ਤੁਸੀਂ ਲਖਸ਼ਣ ਵੀ ਇਕੱਠੇ ਲੜੋ ਠੀਕ ਆ ਮੈਂ ਕਹਿੰਨਾ ਅਮਰਿਤ ਸ਼ਾਹ ਜੀ ਤੁਹਾਡੇ ਜਿੰਨੇ ਵੀ 26 27 ਸਟੇਟ ਆ ਉਹਨਾਂ ਚੋਂ ਸਭ ਤੋਂ ਬੀਬਾ ਮੁੱਖ ਮੰਤਰੀ ਆ ਤੁਸੀਂ ਵੀ ਕਿਸਾਨ ਮਜ਼ਦੂਰ ਲਹਿਰ ਨੂੰ ਕੁੱਟਣਾ ਚਾਹੁੰਦੇ ਹੋ ਉਹਨੇ ਕੁੱਟ ਦਿੱਤੀ ਆ ਘਟੋ ਘਟ ਸਾਡਾ ਆਰਡੀਐਫ ਤਾਂ ਦੇ ਦਿਓ ਇਹ ਤਾਂ ਦੇ ਦਿਓ ਸਾਨੂੰ ਵਸੇ ਅੱਜੇ ਸੜਕਾਂ ਬਣ ਜਾਣ ਦੂਜੀ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਸਟੈਂਡ ਕਲੀਅਰ ਕਰੋ ਵੀ ਸ਼ੰਭੂ ਤੇ ਖਨੋਰੀ ਬਾਰਡਰ ਤੇ ਸੜਕਾਂ ਕੇਂਦਰ ਦੀ ਮੋਦੀ ਸਰਕਾਰ ਨੇ ਕੱਡੀਆਂ ਹੋਈਆਂ ਵਾ ਔਰ ਜਿੱਦਨ ਮਰਜ਼ੀ ਮੁੱਖ ਮੰਤਰੀ ਸਾਹਿਬ ਆਜਣ ਅਸੀਂ ਮੁੱਖ ਮੰਤਰੀ ਸਾਹਿਬ ਦੀ ਅਮਲੇ ਫੈਲੇ ਦੀ ਗੱਡੀ ਆਪਣੇ ਧਰਨੇ ਤੋਂ ਦਗਾ ਲਾਂਗੇ ਸਾਡੇ ਵੱਲੋਂ ਕੋਈ ਸੜਕਾਂ ਨਹੀਂ ਬੰਦ ਹੈਗੀਆਂ ਭਾਵੇਂ ਕੇਂਦਰ ਦੇ ਮੰਤਰੀ ਆਜਨ ਉਂ ਥਾੜੀ ਆ ਕੇ ਸਾਡੇ ਨਾਲ ਮੀਟਿੰਗ ਕਰਨ ਅਸੀਂ ਸੜਕਾਂ ਖੋਲ੍ਹੀ ਅਸੀਂ ਕਿਹਨੇ ਜਿਹੜੀ ਕੱਲ ਸੜਕ ਖੋਲ੍ਹਣੀ ਆ ਅੱਜ ਖੋਲ੍ਹੋ ਲੋਕ ਤੰਗ ਹੋ ਰਹੇ ਆ ਅਸੀਂ ਦੇਸ਼ ਦੇ ਵਪਾਰੀਆਂ ਦੇ ਨਾਲ ਆਂ ਟਰਾਂਸਪੋਰਟਰਾਂ ਦੇ ਨਾਲ ਆਂ ਤੁਸੀਂ ਕਿੰਨਾ ਦੇ ਨਾਲ ਜੇ ਤੁਸੀਂ ਦੱਸੋ ਕੱਲ ਨੂੰ ਇਹ ਵੀ ਨਾ ਕਹਿ ਦਿਓ ਕਿ ਸ਼ਹੀਦ ਸੁਭਕਰਨ ਸਿੰਘ ਨੂੰ ਭਾਜਪਾ ਨੇ ਗੋਲੀ ਨਹੀਂ ਮਾਰੀ ਤੁਹਾਡਾ ਸਟੈਂਡ ਬਦਲਦਾ ਦਿਖਦਾ ਮੈਨੂੰ ਉਹ ਹੋਰ ਤਾਂ ਉਹਨਾਂ ਨੇ ਮਾਰੀ ਆ ਨਾ ਦਜੀ ਮੈਂ ਬੇਨਤੀ ਕਰਨਾ ਚਾਹੁੰਦਾ ਆ ਜਿਹੜੀ ਲੁਧਿਆਣੇ ਦੇ ਵਿੱਚ ਆ ਪ੍ਰਦੂਸ਼ਣ ਨਾਲ ਦਰਿਆ ਦਾ ਪਾਣੀ ਕਿਹੜਾ ਮੀਡੀਆ ਨਹੀਂ ਜਾਂਦਾ ਉਹ ਲੋਕਾਂ ਦੀ ਜਵਾਬਦੇਹੀ ਕਹਿੰਦੀ ਹੈਗੀ ਆ ਆ ਇਸ ਵੇਲੇ ਸੈਂਟਰ ਨੇ ਪ੍ਰਦੂਸ਼ਣ ਕੰਟਰੋਲ ਬਹੁਤ ਬਹੁਤ ਦਾ ਕੇਂਦਰੀਕਰਨ ਕਰਤਾ ਵੀ ਕੋਈ ਸਟੇਟਾ ਕੋ ਨਹੀਂ ਪੁੱਛਣਾ ਮੁੱਖ ਮੰਤਰੀ ਸਾਹਿਬ ਤੁਸੀਂ ਬੋਲੇ ਨਹੀਂ ਹੈਗੇ ਉੱਤੇ ਬੋਲੋ ਨਸ਼ੇ ਦੇ ਖਿਲਾਫ ਅਸੀਂ ਕਹਿੰਨੇ ਜੇ ਦੇਸ਼ ਦਾ ਐਕਟ ਦੇਸ਼ ਦਾ ਸੰਵਿਧਾਨ ਇਹ ਗੱਲਾਂ ਕਹਿੰਦਾ ਹੈਗਾ ਤਾਂ ਕਿਸੇ ਦੀ ਵੀ ਜਾਇਦਾਦ ਢਾਈ ਜਾਣੀ ਚਾਹੀਦੀ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਪਰ ਇਹੋ ਜੇ ਤਾਲਿਬਾਨੀ ਐਕਸ਼ਨ ਨਹੀਂ ਹੋਣੇ ਚਾਹੀਦੇ ਨਸ਼ਾ ਫੜਿਆ ਜਾਣਾ ਚਾਹੀਦਾ ਮੈਂ ਤਾਂ ਕਹਿੰਨਾ ਭਗਵੰਤਮਾਨ ਜੀ ਤੁਸੀਂ ਨਸ਼ੇ ਦੇ ਦੁਕਾਨਦਾਰ ਨੂੰ ਨਹੀਂ ਫੜ ਰਹੇ ਇਹ ਦੁਕਾਨ ਖੋਲ ਕੇ ਬੈਠਾ ਤੁਸੀਂ ਗਾਕਾ ਨੂੰ ਫੜ ਰਹੇ ਜੇ ਤੁਸੀਂ ਨਾਂ ਲੈ ਆ ਬਕਾਇਦਾ ਮੈਂ ਖੋ ਨਾਂ ਲੈ ਦੂੰ ਤੁਸੀਂ ਕਿੰਨਾ ਕਿੰਨਾ ਦੇ ਨਾਂ ਲੈ ਸੀ ਵੀ ਇਹ ਨਸ਼ਿਆਂ ਦੇ ਸਦਾਗਰ ਹੈ ਜੇ ਤੁਹਾਡੀ ਜੁਰਤ ਆ ਤਾਂ ਜੋ ਉਹਨਾਂ ਦੇ ਨਾਂ ਲੈ ਕੇ ਵਿਖਾ ਲਓ ਤੁਹਾਡੇ ਖਿਲਾਫ ਮੁਕਦਮੇ ਕੀਤੇ ਥੋੜਾ ਕੇਜਰੀਵਾਲ ਜੀ ਮਾਫੀ ਮੰਗ ਕੇ ਗਿਆ ਉਹਨਾਂ ਕੋਲੇ ਤੁਸੀਂ ਉਹਨਾਂ ਨੂੰ ਫੜੋ ਅੰਦਰ ਦਿਓ ਚੋ ਨਹੀਂ ਅੰਦਰ ਦਿੰਦੇ ਹੈਗੇ ਤੁਸੀਂ ਆਮ 100 ਗ੍ਰਾਮ ਵਾਲੇ ਨੂੰ 200 ਗ੍ਰਾਮ ਵਾਲੇ ਨੂੰ ਅੰਦਰ ਦੇ ਕੇ ਕਿਹੜਾ ਵੀ ਜਿਹੜੇ ਕਮਰਸ਼ੀਅਲ ਕੰਮ ਕਰ ਰਹੇ ਤੇ 3 ਸਾਲ ਤੁਹਾਡੇ ਐਮਐਲਏ ਫਿਰ ਨਸ਼ਾ ਵੇਚਦੇ ਰਹੇ ਕੌਣ ਨਸ਼ਾ ਵੇਚਦਾ ਰਿਹਾ ਮੁੱਖ ਮੰਤਰੀ ਪੰਜਾਬ ਜੀ ਅਸੀਂ ਵੀ ਰਹਿਣਾ ਤੁਸੀਂ ਵੀ ਇੱਥੇ ਰਹਿਣਾ ਵਾ ਇਹ ਪੰਜਾਬ ਦੇ 3 ਕਰੋੜ ਲੋਕ ਦੱਸਣਗੇ ਕਿ ਕਿਸਾਨ ਸਹੀ ਆ ਕਿ ਸਾਡਾ ਮੁੱਖ ਮੰਤਰੀ ਸਹੀ ਆ ਜੀ ਅਸੀਂ ਜਿਹੜਾ ਐਸਕੇਐਮ ਪੋਲੀਟੀਕਲ ਸੀਗਾ ਜਿਹਦੇ ਵੱਡੇ ਲੀਡਰ ਗਰਾਹਾਂ ਸਾਹਿਬ ਲਖੋਵਾਲ ਜੀ ਮਨਜੀਤ ਧਨੇਰ ਚੋਹਾਨ ਸੀਗੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੇ ਪੰਜ ਨੂੰ ਅੱਜ ਚੰਡੀਗੜ੍ਹ ਜਾਣਾ ਸੀਗਾ ਅਰ ਪੰਜਾਬ ਤੇ ਕੇਂਦਰ ਸਰਕਾਰ ਨਾਲ ਮੰਗਾਂ ਨੂੰ ਲੈ ਕੇ ਆਪਣਾ ਮੋਰਚਾ ਲਾਉਣਾ ਸੀ ਕੇਂਦਰ ਕੋ ਉਹਨਾਂ ਨੇ ਪੰਜਾਬ ਸਰਕਾਰ ਕੋਲੋਂ 17 ਜਾਂ 34 ਸੈਕਟਰ ਮੰਗਿਆ ਇਹਨਾਂ ਨੇ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਜਿਹੜੇ মিডিਆ ਤੋਂ ਪਤਾ ਲੱਗ ਰਿਹਾ ਔਰ ਮੁੱਖ ਮੰਤਰੀ ਸਾਹਿਬ ਮੀਟਿੰਗ ਤੋਂ ਉੱਠ ਕੇ ਕਹਿ ਕੇ ਚਲੇ ਗਏ ਵੀ ਤੁਸੀਂ ਜੋ ਕਰਨਾ ਕਰ ਲਓ ਜੜੀਆਂ ਥੋਡੀਆਂ ਪਹਿਲੀਆਂ ਮੰਗਾ ਮੰਨੀਆਂ ਹੋਈਆਂ ਉਹ ਵੀ ਨਹੀਂ ਮੈਂ ਮੰਨਦਾ ਹੈਗਾ ਇਹ ਮੈਨੂੰ ਲੱਗਦਾ ਜੋ ਮੇਰਾ ਵੀ ਤਜਰਬਾ ਰਿਹਾ ਦੋ ਵਾਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ ਅਸੀਂ ਉਹਨਾਂ ਨਾਲ ਵੀ ਮੀਟਿੰਗ ਕੀਤੀ ਕੈਪਟਨ ਅਮਨਿੰਦਰ ਦੀ ਸਰਕਾਰ ਵੀ ਦੋ ਵਾਰ ਰਹੀ ਕਦੀ ਕਿਸੇ ਮੁੱਖ ਮੰਤਰੀ ਐ ਉੱਠ ਕੇ ਨਹੀਂ ਗਿਆ ਮੀਟਿੰਗ 'ਚ ਉਹ ਨਾ ਇਹੋ ਜਿਹਾ ਬਿਹੇਵ ਰਿਹਾ ਵਾ ਜੋ ਮੈਂ ਦੇਖਿਆ ਇਹ ਮਾੜੀ ਗਲਤੀ ਚਲੋ ਤੁਸੀਂ ਗੱਲ ਮੰਨਣੀਆਂ ਮੰਗਾ ਮੰਨਣੀਆਂ ਨਹੀਂ ਮੰਨੀਆਂ ਥੋਡੀ ਮਰਜ਼ੀ ਆ ਉਹਨਾਂ ਨੂੰ ਥਾਂ ਦੇ ਦਿਓ ਪ੍ਰਦਰਸ਼ਨ ਕਰ ਲੈਣ ਫਿਰ ਪਰਸੋਂ ਤੋਂ ਛਾਪੇਮਾਰੀ ਕਰਕੇ ਜਿਹੜੇ ਉਹਨਾਂ ਦੇ ਲੀਡਰਸ਼ਿਪ ਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਬਹੁਤ ਸਾਰੇ ਮੈਨੂੰ ਲੱਗਦਾ ਦਰਜਨਾ ਕਿਸਾਨ ਜੇਲ੍ਹਾਂ ਚ ਚਲੇ ਗਏ ਆ ਅੱਜ ਵੀ ਵੱਡੇ ਹੈਵੀ ਬੈਰੀਕੇਟਿੰਗ ਕਰਕੇ ਉਹਨਾਂ ਨੂੰ ਚੰਡੀਗੜ੍ਹ ਜਾਣੋਂ ਰੋਕਿਆ ਜਾ ਰਿਹਾ ਹੈਗਾ ਤਾਂ ਇਹ ਜਿਹੜਾ ਜ਼ਬਰ ਕੀਤਾ ਭਗਵੰਤ ਮਾਨ ਸਰਕਾਰ ਨੇ ਅਸੀਂ ਉਹਦੇ ਵਿਰੁੱਧ ਦੇ ਵਿੱਚ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਅੱਜ ਅੰਮ੍ਰਿਤਸਰ ਦੇ ਵਿੱਚ 21 ਥਾਵਾਂ ਤੇ ਤੇ ਲਗਭਗ ਕਹ ਲੋ ਵੀ 18 ਜਿਲ੍ਹੇ ਜਿਹੜੇ ਨੇ ਸਾਡੇ ਕਿਸਾਨ ਵੀ ਦੁਸ਼ਕਤ ਕਮੇਟੀ ਦੇ ਉਥੇ ਦਸਿਓ ਹਜ਼ਾਰ ਕਿਸਾਨ ਜੜੇ ਆ ਅੱਜ ਅਰਥੀ ਫੂਕ ਮਜਾਰਾ ਕਰਨਗੇ ਇਹ ਜ਼ਬਰ ਦੇ ਵਿਰੁੱਧ ਕਮਮ ਦੀ ਲੀਡਰਸ਼ਿਪ ਜਿੱਦਾ ਮਨਜੀਤ ਰਾਏ ਜੀ ਆ ਉਹਨਾਂ ਦੀ ਸਾਰੀ ਯੂਨੀਅਨ ਨੂੰ ਛਾਪੇ ਮਾਰੀ ਬੀਕੇ ਜੂ ਸ਼ਹੀਦ ਪਕਰ ਸਿੰਘ ਦੀ ਮਹਾਲੀ ਦੀ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਤੋਂ ਗਾਂ ਬੀਕੇ ਜੂ ਕ੍ਰਾਂਤੀਕਾਰੀ ਸਰਜੀਤ ਫੂਲ ਵਾਲੀ ਜਥੇਬੰਦੀ ਬੀਕੇ ਜੂ ਆਪਣਾ ਬੀਕੇਜੂ ਬਹਿਰੂ ਸਾਹਿਬ ਜਿਹੜੇ ਪੁਰਾਣੇ ਲੀਡਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਲਬਾਖ ਸਿੰਘ ਦੀ ਗੱਲ ਜਿੰਨਾ ਦਾ ਪ੍ਰੋਗਰਾਮ ਨਹੀਂ ਸੀਗਾ ਸਾਡੇ ਤਰਨਤਾਰ ਤੋਂ ਬੰਦੇ ਗ੍ਰਿਫਤਾਰ ਕੀਤੇ ਗਏ ਥਾਣਿਆਂ ਘਾੜੀ ਧਰਨੇ ਲਾ ਕੇ ਸੀ ਛੜਾਏ ਹੈਗਾ ਤਾਂ ਸਰਕਾਰ ਜ਼ਬਰ ਤੇ ਆਈ ਹੋਈ ਹੈ ਮੈਂ ਸਿਰ ਮੁੱਖ ਮੰਤਰੀ ਨੂੰ ਨਿਮਰਤਾ ਸਾਥ ਬੇਨਤੀ ਕਰਨਾ ਚਾਹੂੰਗਾ ਕਿ ਇੱਥੇ ਤਾਂ ਬਾਦਲ ਸਾਹਿਬ ਆਰਮਡ ਸੈਨਿਕ ਫੋਰਸ ਲੈ ਕੇ ਵੀ ਆਉਂਦੇ ਰਹੇ ਆ ਤੁਸੀਂ ਉਹ ਕਸਰ ਛੱਡਤੀ ਇਹ ਪੰਜਾਬ ਵਾਲੇ ਲੋਕ ਆ ਜਬਰ ਨਹੀਂ ਬਰਦਾਸ਼ਤ ਕਰਦੇ ਹੁੰਦੇ ਔਰ ਅਸੀਂ ਕਹਿੰਨੇ ਆ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਹੋ ਵੀ ਸਾਡੀ 3 ਕਰੋੜ ਲੋਕਾਂ ਪ੍ਰਤੀ ਜਵਾਬ ਦੇਹੀ ਆ ਆ ਜੋ ਸਾਡੇ ਨਾਲ ਤੁਹਾਨੂੰ ਰਾਵੀ ਤੇ ਲੈ ਜੰਨੇ ਤੁਹਾਡੀ ਨਜਾਇਜ਼ ਮਾਈਨਿੰਗ ਦਿਖਾ ਦਿੰਨੇ ਆ ਬਿਆਸ ਤੇ ਲੈ ਜੰਨੇ ਆ ਅੱਜ ਵੀ ਪਿੰਡਾਂ ਵਿੱਚ ਨਸ਼ਾ ਸ਼ਰਿਆਂ ਵਿੱਚਦਾ ਜਿਸੀਂ ਝੂਠੇ ਹੋਈਏ ਅਸੀਂ ਉਹਦਾ ਛੱਡ ਦਾਂਗਾ ਅੱਜ ਤੁਹਾਨੂੰ ਮੁਖਾ ਦਿੰਨੇ ਆ ਵੀ ਕਿੱਥੇ ਰਹੇ 3 ਸਾਲ ਅੱਜ ਗੋਭੀ ਕਿਸਾਨਾਂ ਦੀ ਮੰਡੀ ਵਿੱਚ ਰੋਲ ਰਹੀ ਆ ਤੁਸੀਂ ਕਿੱਥੇ ਜੇ ਆ ਪਿਛਲੇ ਦਿਨੀ ਸਾਡਾ ਝੋਨਾ ਮੰਡੀਆਂ ਚ ਰੁਲ ਗਿਆ ਤੁਸੀਂ ਕਿੱਥੇ ਰਹੇ ਅਸੀਂ ਧਰਨੇ ਲਾ ਕੇ ਝੋਨਾ ਬਕਾਇਆ ਅੱਜ ਵੀ ਪੰਜਾਬ ਦੇ ਸੈਲਰਾਂ ਵਿੱਚ ਝੋਨਾ ਨਹੀਂ ਛੜਿਆ ਜਾ ਰਿਹਾ ਪੰਜਾਬ ਦੇ ਚੌਲ ਨਹੀਂ ਗਏ ਹੈਗੇ ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਹੈਗੀ ਹੈਗੀ ਆ ਮੁੱਖ ਮੰਤਰੀ ਦਾ ਤਰਕ ਹੈ ਵੀ ਜਨਤਾ ਨੂੰ ਪਰੇਸ਼ਾਨ ਕਰਦੇ ਆ ਕਿਸਾਨ ਹਰ 15 ਦਿਨ ਬਾਅਦ ਕੋਈ ਜਥੇਬੰਦੀ ਪਲਾਨ ਕਰਕੇ ਬਹਿ ਜਾਂਦੀ ਪਹਿਲਾਂ ਇਹਨੇ ਧਰਨਾ ਦਿੱਤਾ ਹੁਣ ਅਸੀਂ ਦੇਣਾ ਮੈਂ ਕਹਿੰਨਾ ਮੁੱਖ ਮੰਤਰੀ ਸਾਹਿਬ ਇੱਕ ਸਾਲ ਦਾ ਰਿਕਾਰਡ ਕੱਢਣ ਜੜੇ ਉਹ ਕਹਿੰਦੇ ਵੀ ਮੈਂ ਜਦੋਂ ਦਿੱਲੀ ਜਾਣਾ ਤੇ ਰੇਲਾਂ ਜਾਮ ਹੁੰਦੀਆਂ ਦੱਸਣ ਪਿਛਲੇ ਅੱਜ ਕਰ ਕੀ ਮਹੀਨੇ ਕਿੰਨੇ ਰੇਲ ਜਾਮ ਕੀਤੀ ਪਿਛਲੇ ਮਹੀਨੇ ਪਿਛਲੇ 8 ਮਹੀਨੇ ਜ਼ਰ ਕਾਟ ਕੱਢ ਲੈ ਇਹ ਕਿਉਂ ਬੋਲਿਆ ਜਾ ਰਿਹਾ ਵੀ ਜਨਤਾ ਦੇ ਵਿੱਚ ਕਿਸਾਨ ਮਜ਼ਦੂਰ ਆਗੂ ਜਿਹੜੇ ਉਹਨਾਂ ਦੀ ਕਿਰਦਾਰ ਕੁਸੀ ਹੋ ਸਕੇ ਬਾਕੀ ਤਾਂ ਵਿਰੋਧੀ ਤੇ ਲੜ ਨਹੀਂ ਰਿਹਾ ਲਾੜੀ ਕਿਸਾਨ ਮਜ਼ਦੂਰ ਲਹੇ ਆ ਮੈਂ ਕਹਿੰਦਾ ਇਹ 3 ਕਰੋੜ ਪੰਜਾਬੀਆਂ ਨੇ ਫੈਸਲਾ ਕਰਨਾ ਅਸੀਂ ਗਲਤ ਆ ਸਾਨੂੰ ਵੀ ਪੰਜਾਬੀ ਗਲਤ ਕਹਿ ਸਕਦੇ ਕਹਿੰਦੇ ਕਿ ਮੈਂ 3 ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ ਮੈਂ ਕੋਈ ਕੱਲੇ ਕਿਸਾਨਾਂ ਦਾ ਮੈਂ ਮੈਂ ਕਦੋਂ ਕਹਿਣਾ ਵੀ ਕਿਸਾਨਾਂ ਦੀ ਆਬਾਦੀ ਵੀ ਦੇਖ ਲੈਣਾ ਫਿਰ ਕਿੰਨੀ ਹੈਗੀ ਆ ਮੈਂ ਕਹਿੰਦਾ ਦੁਕਾਨਦਾਰਾਂ ਦੀ ਨੁਮਾਇੰਦਗੀ ਕਰ ਲੋ ਜਿਹੜਾ ਆਨਲਾਈਨ ਵਪਾਰ ਹੋ ਰਿਹਾ ਜਿਹੜੇ ਵੱਡੇ ਸ਼ਾਪਿੰਗ ਮਾਲ ਆ ਰਹੇ ਜਿਹਨਾਂ ਦੁਕਾਨਦਾਰੀ ਉਜੜਨੀ ਆ ਉਹਨਾਂ ਦੀ ਜਵਾਬਦੇਹੀ ਕਿੰਨਾ ਦੀ ਆ ਜਿਹੜੇ 33 ਵੱਡੇ ਮਾਲ ਲੱਗ ਰਹੇ ਨੇ ਜਿਹਨੇ ਸਾਡੀ ਖੇਤੀ ਮੰਡੀ ਜਾੜਨੀ ਆ ਉਹਨਾਂ ਦੀ ਆ ਤੇ ਮੁੱਖ ਮੰਤਰੀ ਸਾਹਿਬ ਤੁਹਾਡੀਆਂ ਵੀਡੀਓ ਦਿਖਾ ਦिए ਕਿੰਨੀਆਂ ਤੁਹਾਡੀਆਂ ਬਧਾਇਕਾ ਦੀਆਂ ਵੀਡੀਓ ਕਿੰਨੀਆਂ ਹੈਗੀਆਂ ਵਾ ਜੜੀਆਂ ਉਹ ਬਖਾ ਦੀਆਂ ਕਿੰਨੀਆਂ ਹੈਗੀਆਂ ਵਾ ਉਹ ਕਿੰਨੀਆਂ ਵੀਡੀਓ ਹੈਗੀਆਂ ਜਿੱਚ ਤੁਸੀਂ ਸਾਡੇ ਧਰਨਿਆਂ 'ਚ ਬੰਦੇ ਰਹੇ ਹੋ ਜਦੋਂ ਤੁਸੀਂ ਧਰਨਿਆਂ 'ਤੇ ਬੰਦੇ ਹੋ ਉਦੋਂ ਤਾਂ ਅਸੀਂ ਚੰਗੇ ਸੀਗੇ ਹੁਣ ਧਰਨੇ ਸਾਡੇ ਮਾੜੇ ਹੋ ਕੇ ਮੈਂ ਕਹਿੰਨਾ ਜੜੇ ਉਹ ਕਹਿੰਦੇ ਨੇ ਮੈਂ ਕਿਸਾਨਾਂ ਦਾ ਪੁੱਤ ਆ ਤੇ ਵਾਹੀ ਕਰਦਾ ਵਾ ਮੈਨੂੰ ਪਤਾ ਮੈਂ ਕਹਿੰਨਾ ਮੁੱਖ ਮੰਤਰੀ ਜੀ ਆ ਜੀਏ ਆਪਾਂ ਸਟਾਲੇ ਦਾ ਬੀਜ ਕਹਿੰਦੇ ਖੇਤੀ 'ਚ ਔਖਾ ਹੁੰਦਾ ਦੇਣਾ ਤੋਰੀਏ ਦਾ ਬੀਜ ਦੇਣਾ ਵੀ ਔਖਾ ਹੁੰਦਾ ਆਪਾਂ ਬੀਜ ਦੇ ਕੇ ਵੇਖ ਲੀਏ ਕਿਸਾਨਾਂ ਦਾ ਪੁੱਤ ਕੌਣ ਹੈਗਾ ਅਸੀਂ ਵੀ ਕਿਸਾਨਾਂ ਦੇ ਪੁੱਤ ਆ ਜਿੰਨੇ ਯੂਨੀਅਨ ਵਾਲੇ ਕਿਸਾਨ ਨੇ ਉਹਨਾਂ ਖੇਤ ਨਹੀਂ ਗਏ ਜਿੰਨਾ ਮੈਂ ਖੇਤ ਜਾਂਦਾ ਮੈਂ ਕਹਿੰਦਾ ਇੱਕ ਇੱਕ ਕੀਤਾ ਆਨਲਾਈਨ ਵੀਡੀਓ ਲਾਇਆ ਤੋਰੀਏ ਦਾ ਬੀ ਦੇਖ ਕੇ ਵੇਖ ਲੈਨੇ ਕਿੰਨੂ ਬੀ ਦੀਣਾ ਆਉਂਦਾ ਪੂਰਾ ਅਸੀਂ ਕਿਹੜਾ ਕਹਿੰਦੇ ਵੀ ਨਹੀਂ ਆਉਂਦਾ ਪੱਠੇ ਵੱਢ ਕੇ ਵੇਖ ਲੈਨੇ ਆ ਭਰੀਆਂ ਚੁੱਕ ਕੇ ਦੇਖ ਲੈਨੇ ਆ ਪਤਾ ਲੱਗ ਜੂ ਵੀ ਤੁਹਾਡੇ ਹੱਥਾਂ ਤੇ ਛਾਲੇ ਪੈਂਦੇ ਕਿ ਸਾਡੇਾਂ ਤੇ ਪੈਂਦੇ ਆ ਜੇ ਅਸੀਂ ਨਾ ਕੰਮ ਕੀਤਾ ਹੋ ਸਾਡੇਾਂ ਤੇ ਪੈਜਣਗੇ ਇਹਦਾ ਡਾਕਟਰਾਂ ਨੇ ਪੰਜਾਂ ਮਿੰਟਾਂ ਹੀ ਦੱਸ ਦੇਣਾ ਸਵਾਲ ਇਹ ਨਹੀਂ ਵੀ ਖੇਤੀ ਕੌਣ ਕਰਦਾ ਕੌਣ ਨਹੀਂ ਕਰਦਾ ਸਵਾਲ ਆ ਮੁੱਖ ਮੰਤਰੀ ਸਾਹਿਬ ਤੁਹਾਡੇ ਰਾਜ ਵਿੱਚ ਸਾਡੀ ਮਾਂ ਭੈਣ 6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਨਿਕਲਦੀ ਇੱਥੇ ਸੈਂਕੜੇ ਵਾਰਦਾਤਾਂ ਹੋ ਰਹੀਆਂ ਮੁੱਖ ਮੰਤਰੀ ਸਾਹਿਬ ਸਾਡੇ ਨਾਲ ਬਹਿ ਕੇ ਗੱਲ ਕਰ ਲੋ ਤੁਹਾਡੇ 92 ਵਿਧਾਇਕ ਤੁਹਾਡੇ ਚੇਅਰਮੈਨ ਮੁੱਖ ਮੰਤਰੀ ਸਾਹਿਬ ਤੁਹਾਡੇ ਨਾਲ ਪੁਲਿਸ ਦਾ ਕਿੰਨਾ ਅਮਲਾ ਫੈਲਾ ਫਿਰਦਾ ਤੁਸੀਂ ਕਹਿੰਦੇ ਹੋ ਵੀਆਈਪੀ ਕਲਚਰ ਖਤਮ ਕਰਨਾ ਕਿੱਥੇ ਗਿਆ ਅੱਧੀ ਫੋਰਸ ਤੁਹਾਡੇ ਟਾਪ ਪਰਦੇਦਵਾਲੇ ਕੋ ਮੰਢਈ ਆ ਫਿਰ ਇਹ 3 ਕਰੋੜ ਲੋਕਾਂ ਦੀ ਜਵਾਬਦੇਹੀ ਕਿੱਥੇ ਹੈਗੀ ਆ ਹਾਂ ਤੁਹਾਡੀ ਅਮਿਤ ਸ਼ਾਹ ਜੀ ਨੇ ਗੁੱਡਵਿਲ ਆ ਚੰਗੀ ਗੱਲ ਆ ਹਾਜੀ ਤੇਨੇ ਕੱਲ ਨੂੰ 27 ਨੂੰ ਤੁਸੀਂ ਲਖਸ਼ਣ ਵੀ ਇਕੱਠੇ ਲੜੋ ਠੀਕ ਹੈ ਮੈਂ ਕਹਿੰਦਾ ਅਮਰਸ਼ਾਹ ਜੀ ਤੁਹਾਡੇ ਜਿੰਨੇ ਵੀ 26 27 ਸਟੇਟ ਆ ਉਹਨਾਂ ਚ ਸਭ ਤੋਂ ਬੀਬਾ ਮੁੱਖ ਮੰਤਰੀ ਆ ਤੁਸੀਂ ਵੀ ਕਿਸਾਨ ਮਜ਼ਦੂਰ ਲਹਿਰ ਨੂੰ ਕੁੱਟਣਾ ਚਾਹੁੰਦੇ ਹੋ ਉਹਨੇ ਕੁੱਟ ਦਿੱਤੀ ਆ ਘਟੋ ਘਟ ਸਾਡਾ ਆਰਡੀਐਫ ਤਾਂ ਦੇ ਦਿਓ ਇਹ ਤਾਂ ਦੇ ਦਿਓ ਸਾਨੂੰ ਅਸੀਂ ਅੱਜ ਸੜਕਾਂ ਬਣ ਜਾਣ ਦੂਜੀ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਸਾਹਿਬ ਸਟੈਂਡ ਕਲੀਅਰ ਕਰੋ ਵੀ ਸ਼ੰਭੂ ਤੇ ਖਨੋਰੀ ਬਾਰਡਰ ਤੇ ਸੜਕਾਂ ਕੇਂਦਰ ਦੀ ਮੋਦੀ ਸਰਕਾਰ ਨੇ ਕੱਡੀਆਂ ਹੋਈਆਂ ਵਾ ਔਰ ਜਿੱਦਨ ਮਰਜ਼ੀ ਮੁੱਖ ਮੰਤਰੀ ਸਾਹਿਬ ਆਜਣ ਅਸੀਂ ਮੁੱਖ ਮੰਤਰੀ ਸਾਹਿਬ ਦੀ ਅਮਲੇ ਫੈਲੇ ਦੀ ਗੱਡੀ ਆਪਣੇ ਤਰਨੇ ਤੋਂ ਦਗਾ ਲਾਂਗੇ ਸਾਡੇ ਨਾਲ ਕੋਈ ਛੜਕਾਂ ਨਹੀਂ ਬੰਦ ਹੈਗੀਆਂ ਭਾਵੇਂ ਕੇਂਦਰ ਦੇ ਮੰਤਰੀ ਆਜਨ ਉਹ ਥਾਣੀ ਆ ਕੇ ਸਾਡੇ ਨਾਲ ਮੀਟਿੰਗ ਕਰਨ ਅਸੀਂ ਛੜਕਾਂ ਖੋਲੀ ਅਸੀਂ ਕਿੰਨੇ ਜਿਹੜੀ ਕੱਲ ਛੜਕ ਖੋਲਣੀ ਆ ਅੱਜ ਖੋਲੋ ਲੋਕ ਤੰਗ ਹੋ ਰਹੇ ਆ ਅਸੀਂ ਦੇਸ਼ ਦੇ ਵਪਾਰੀਆਂ ਦੇ ਨਾਲ ਆ ਟਰਾਂਸਪੋਰਟਰਾਂ ਦੇ ਨਾਲ ਆ ਤੁਸੀਂ ਕਿੰਨਾਂ ਦੇ ਨਾਲ ਜੇ ਤੁਸੀਂ ਦੱਸੋ ਕੱਲ ਨੂੰ ਇਹ ਵੀ ਨਾ ਕਹਿ ਦਿਓ ਵੀ ਸ਼ਹੀਦ ਸੁਭਕਰਨ ਸਿੰਘ ਨੂੰ ਭਾਜਪਾ ਨੇ ਗੋਲੀ ਨਹੀਂ ਮਾਰੀ ਤੁਹਾਡਾ ਸਟੈਂਡ ਬਦਲਦਾ ਦਿਖਦਾ ਮੈਨੂੰ ਉਹ ਹੋਰ ਤਾਂ ਉਹਨਾਂ ਨੇ ਮਾਰੀ ਆ ਨਾ ਦੁੱਜੀ ਮੈਂ ਬੇਨਤੀ ਕਰਨਾ ਚਾਹੁੰਦਾ ਆ ਜਿਹੜੀ ਲੁਧਿਆਣੇ ਦੇ ਵਿੱਚ ਆ ਪ੍ਰਦੂਸ਼ਣ ਨਾਲ ਦਰਿਆ ਦਾ ਪਾਣੀ ਕਿਹੜਾ ਮੀਡੀਆ ਨਹੀਂ ਜਾਂਦਾ ਉਹ ਲੋਕਾਂ ਦੀ ਜਵਾਬਦੇਹੀ ਕਹਿੰਦੀ ਹੈਗੀ ਆ ਆ ਇਸ ਵੇਲੇ ਸੈਂਟਰ ਨੇ ਪ੍ਰਦੂਸ਼ਣ ਕੰਟਰੋਲ ਬਹੁਤ ਬਹੁਤ ਦਾ ਕੇਂਦਰੀਕਰਨ ਕਰਤਾ ਵੀ ਕੋਈ ਸਟੇਟਾਂ ਕੋ ਨਹੀਂ ਪੁੱਛਣਾ ਮੁੱਖ ਮੰਤਰੀ ਸਾਹਿਬ ਤੁਸੀਂ ਬੋਲੇ ਨਹੀਂ ਹੈਗੇ ਉੱਤੇ ਬੋਲੋ ਨਸ਼ੇ ਦੇ ਖਿਲਾਫ ਅਸੀਂ ਕਹਿੰਨੇ ਜੇ ਦੇਸ਼ ਦਾ ਐਕਟ ਦੇਸ਼ ਦਾ ਸੰਵਿਧਾਨ ਇਹ ਗੱਲਾਂ ਕਹਿੰਦਾ ਹੈਗਾ ਤਾਂ ਕਿਸੇ ਦੀ ਵੀ ਜ਼ਾਇਦਾ ਢਾਈ ਜਾਣੀ ਚਾਹੀਦੀ ਹੈ ਦੇਸ਼ ਦਾ ਸੰਵਿਧਾਨ ਨਹੀਂ ਕਹਿੰਦਾ ਪਰ ਇਹੋ ਜੇ ਤਾਲਿਬਾਨੀ ਐਕਸ਼ਨ ਨਹੀਂ ਹੋਣੇ ਚਾਹੀਦੇ ਨਸ਼ਾ ਫੜਿਆ ਜਾਣਾ ਚਾਹੀਦਾ ਮੈਂ ਤਾਂ ਕਹਿੰਨਾ ਭਗਵੰਤਮਾਨ ਜੀ ਤੁਸੀਂ ਨਸ਼ੇ ਦੇ ਦੁਕਾਨਦਾਰ ਨੂੰ ਨਹੀਂ ਫੜ ਰਹੇ ਇਹ ਦੁਕਾਨ ਖੋਲ ਕੇ ਬੈਠਾ ਤੁਸੀਂ ਗਾਕਾ ਨੂੰ ਫੜ ਰਹੇ ਜੇ ਤੁਸੀਂ ਨਾਂ ਲੈ ਆ ਬਕਾਇਦਾ ਮੈਂ ਖੋ ਨਾਂ ਲੈ ਦੂੰ ਤੁਸੀਂ ਕਿੰਨਾ ਕਿੰਨਾਂ ਦੇ ਨਾਂ ਲੈ ਸੀ ਵੀ ਇਹ ਨਸ਼ਿਆਂ ਦੇ ਸਦਾਗਰ ਹੈ ਜੇ ਤੁਹਾਡੀ ਜੁਰਤ ਆ ਤਾਂ ਜ ਉਹਨਾਂ ਦੇ ਨਾਂ ਲੈ ਕੇ ਖਾ ਲੋ ਤੁਹਾਡੇ ਖਿਲਾਫ ਮੁਕਦਮੇ ਕਿਤੇ ਥੋੜਾ ਕੇਜਰੀਵਾਲ ਜੀ ਮਾਫੀ ਮੰਗ ਕੇ ਗਿਆ ਉਹਨਾਂ ਕੋਲੇ ਤੁਸੀਂ ਉਹਨਾਂ ਨੂੰ ਫੜੋ ਅੰਦਰ ਦਿਓ ਚੋ ਨਹੀਂ ਅੰਦਰ ਦਿੰਦੇ ਹੈਗੇ ਤੁਸੀਂ ਆਮ 100 ਗ੍ਰਾਮ ਵਾਲੇ ਨੂੰ 200 ਗ੍ਰਾਮ ਵਾਲੇ ਨੂੰ ਅੰਦਰ ਦੇ ਕੇ ਕਿਹੜਾ ਵੀ ਜਿਹੜੇ ਕਮਰਸ਼ial ਕੰਮ ਕਰ ਰਹੇ ਤੇ 3 ਸਾਲ ਤੁਹਾਡੇ ਐਮਐਲਏ ਫਿਰ ਨਸ਼ਾ ਵੇਚਦੇ ਰਹੇ ਕੌਣ ਨਸ਼ਾ ਵੇਚਦਾ ਰਿਹਾ ਮੁੱਖ ਮੰਤਰੀ ਪੰਜਾਬ ਜੀ ਅਸੀਂ ਵੀ ਰਹਿਣਾ ਤੁਸੀਂ ਵੀ ਇੱਥੇ ਰਹਿਣਾ ਵਾ ਇਹ ਪੰਜਾਬ ਦੇ ਤੇ 3 ਕਰੋੜ ਲੋਕ ਦੱਸਣਗੇ ਵੀ ਕਿਸਾਨ ਸਹੀ ਆ ਕਿ ਸਾਡਾ ਮੁੱਖ ਮੰਤਰੀ ਸਹੀ ਆ